ਬਾਰਿਸ਼ ਪੈਣ ਡਈ ਆ ਸਵੇਰ ਦੀ, ਮਨੇਰ ਦੀ ਪੈਣ ਡਈ ਆ ਵੈਸੇ। 3-4 ਵਜੇ ਦੀ ਬਾਰਿਸ਼ ਪੈਣ ਡਈ ਮਨੇਰ ਦੀ, ਤੇ ਲਾਈਟ ਬੰਦ ਵਾ, ਬਾਹਰ ਬੈਠੇ ਆਪਾਂ। ਨਹੀਂ, ਹੱਥ ਤੇ ਲਵਾ ਲਈ ਸੱਟ। ਸੱਟ ਨਹੀਂ, ਇਹ ਭਾਫ ਵਾਲੀ ਆ। ਸਬਜ਼ੀ ਬਣਾਉਣ ਡਈ, ਹੱਥ ਸੜ ਗਿਆ। ਕੋਲਗੇਟ ਲਾ ਦੀ ਮੈਂ ਕਿਹਾ ਉੱਤੇ, ਸਵੇਰ ਨੂੰ ਆਰਾਮ ਆ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel ਤੇ। ਹੋਰ ਸਾਰੇ ਕਿਵੇਂ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਅੱਜ ਮੰਮੀ ਹੁਣੀ ਆ ਰਹੇ ਨੇ ਘਰ ਤੇ ਇਹਨਾਂ ਨੇ ਕਿਤੇ ਜਾਣਾ ਹੈ, ਮਾਂ ਪੁੱਤ ਨੇ, ਨਾਲ ਇਹ ਵੀ ਜਾਣਗੇ। ਤੇ ਇਸ ਨਾਲ ਇਹਨਾਂ ਨੇ ਕਿਸੇ ਕੰਮ ਜਾਣਾ ਹੈ ਜ਼ਰੂਰੀ, ਫਿਰ ਉਸ ਤੋਂ ਬਾਅਦ ਮੰਮੀ ਘਰੇ ਆਉਣਗੇ ਹਰਫ਼ਤਹਿ ਨੂੰ ਮਿਲਣ। ਕਾਫੀ ਟਾਈਮ ਹੋ ਗਿਆ ਮੰਮੀ ਨੂੰ ਆਇਆਂ ਨੂੰ ਤੇ ਅੱਜ ਹਰਫ਼ਤਹਿ ਨੂੰ ਮਿਲਣ ਜ਼ਰੂਰੀ ਆ ਰਹੇ ਨੇ, ਕਹਿੰਦੇ ਮੈਂ ਮਿਲਣਾ ਹੈ ਹਰਫ਼ਤਹਿ ਨੂੰ। ਧੰਨਵਾਦ ਤੁਹਾਡਾ ਸਾਡੇ ਵਲੋਗਾਂ ਨੂੰ ਪਿਆਰ ਦੇਣ ਲਈ। ਇੱਦਾਂ ਸਾਡੇ ਵਲੋਗਾਂ ਨੂੰ ਪਿਆਰ ਦਿੰਦੇ ਰਹੋ। Thank you. Mummy ਗਈ।
ਨਹੀਂ, ਪਹੁੰਚ ਗਏ ਅਸੀਂ ਘਰ।
ਹੋ ਗਈ।
ਇੱਧਰ ਮੰਮੀ ਆਏ ਆ। ਪਾਣੀ ਪੀ ਰਹੇ ਹਾਂ ਆਪਾਂ ਜੀ, ਹੁਣੇ ਪਹੁੰਚੇ ਹਾਂ। ਬਾਹਰ ਗਰਮੀ ਬਹੁਤ, ਓਏ ਹੋਏ ਹੋਏ। ਕੰਮ ਗਏ ਜ਼ਰੂਰੀ ਮੈਂ ਤੇ ਮੰਮੀ। ਆਪਣੇ ਲਾਗੇ ਰਿਸ਼ਤੇਦਾਰ ਆ ਤੇ ਉਹ ਫੋਨ ਕਰਨ ਡੇ, ਮੈਂ ਕਿਹਾ ਚਲੋ, ਵਧਾਈ ਦਿੱਤੀ ਉਹਨਾਂ ਨੇ ਤੇ ਮੈਂ ਕਿਹਾ ਚਲੋ।
ਮਿਲਿਆ?
ਉਹ ਕੰਮ ਤੇ ਸੀ। ਅੱਛਾ। ਤੇ ਉਹਨਾਂ ਦੀਆਂ ਮਾਮੀ ਮਿਲੀ, ਉਹਨਾਂ ਦੀਆਂ ਨੂੰਹਾਂ ਮਿਲੀਆਂ। ਮਿਲ ਮੁਲ ਕੇ ਆਏ ਘਰੇ, ਚੰਗੇ ਵਿਚਾਰੇ।
ਤੁਸੀਂ ਸੁਣਾਓ, ਸਿਹਤ?
ਮੰਮੀ ਦੇਣ ਡਈ ਝੂਟੇ ਹਰਫ਼ਤਹਿ ਨੂੰ। ਲੈ ਵੀ ਆਹ ਦੋ ਪਾਰਸਲ ਆਪਾਂ ਨੂੰ ਆਏ ਆ, ਇਹਦੇ ਵਿੱਚ ਸਟਿੱਕਰ ਨੇ। ਹਾਈਟ ਤੇ ਬੜੀ ਵੱਧ ਲਿਖਾਈ, ਇਹਦੀ ਹਾਈਟ ਘੱਟ ਵਾ। 39 ਇੰਚੀ ਦੱਸੀ ਸੀ ਤੇ ਮੈਨੂੰ ਲੱਗਦਾ 39 ਨਹੀਂ ਲੱਗਦਾ, ਘੱਟ ਲੱਗਦੀ ਹੈ, 3 ਫੁੱਟ ਲੱਗਣ ਡਈ ਹੈ। ਇਹਦੀ ਹਾਈਟ ਥੋੜ੍ਹੀ ਜ਼ਿਆਦਾ ਲਿਖਾਈ, ਹਾਈਟ ਘੱਟ ਵਾ ਯਾਰ ਇਹਨਾਂ ਦੇ ਪੇਪਰਾਂ ਦੇ ਵਿੱਚ। ਖੋਲ੍ਹ ਕੇ ਦੇਖਦੇ ਹਾਂ ਹਨਾ ਕਿਵੇਂ ਆ। ਚਾਹ ਆ ਗਈ, ਪਹਿਲਾਂ ਆਪਾਂ ਰੋਟੀ ਖਾ ਲਈ ਆ, ਹੁਣ ਮੈਂ ਕਿਹਾ ਚਲੋ ਚਾਹ ਪੀ ਲੈਂਦੇ ਹਾਂ ਰੋਟੀ ਦੇ ਮਗਰੋਂ। ਤੇ ਆਹ ਪਾਰਸਲ ਨਾ ਫੇਂਕ ਦਿੱਤੇ ਇਹਨਾਂ ਨੇ, ਪਤਾ ਨਹੀਂ ਕੀ ਗੱਲ। ਇਹ 'ਚ ਸਟਿੱਕਰ ਜਿਹਾ ਮੰਗਾਇਆ ਤੇ ਆਹ ਸਾਰਾ ਤੋੜ ਹੀ ਦਿੱਤੇ ਇਹਨਾਂ ਨੇ। ਆਹ ਦੇਖੋ, ਲਿਆਉਣ ਲੱਗੇ ਵੀ ਨਾ ਉਹਨਾਂ ਜਦੋਂ ਦੇਖਿਆ, ਜਦੋਂ ਦੇ ਕੇ ਗਿਆ ਘਰੇ, ਮੈਂ ਤੇ ਘਰੇ ਨਹੀਂ ਸੀ, ਤੇ ਉਦੋਂ ਉਹਨਾਂ ਨੂੰ ਕਹਿਣਾ ਸੀ ਨਾ ਕਿਰਨ ਕਿ ਆਹ ਖਰਾਬ ਹੋਇਆ, ਵਿੱਚੋਂ ਟੁੱਟੇ ਲੱਕ ਚੋਂ। ਹੁਣ ਕਿਹਾ ਨਹੀਂ ਕੁਛ? ਹੁਣ ਕਹਿ ਦੇਣਾ ਸੀ ਉੱਥੇ, ਫਿਰ ਪੈਸੇ ਦੇਣੇ ਸੀ ਉਹਨੂੰ।
ਮੁੰਡਾ ਜਿਹਾ ਆਇਆ ਸੀ, ਮੈਂ ਕਿਹਾ ਸੀ ਮੈਂ।
ਹੈਂ? ਸੋਹਣੀ ਚਿੱਟੀ ਹੋ ਗਈ ਮੇਰੀ। ਹੂੰ।
ਹਰਫ਼ਤਹਿ, ਦਾਦੀ ਆਈ ਹੈ।
ਕਿਤੇ ਚਿੱਟੀ ਚਿੱਟੀ ਸੋਹਣੀ ਹੋ ਗਈ, ਚਿੱਟੀ ਚਿੱਟੀ।
ਹੈਂ?
ਨੱਕ ਵੇਖ, ਬੜਾ ਸੋਹਣਾ ਨੱਕ ਵਾ।
ਆਹੋ।
ਤਿੱਖਾ ਨੱਕ ਕੌਣ ਆਂਦਾ ਵਾ? ਹੈਂ?
ਉਹ ਹੈਗਾ ਇੱਕ ਬੰਦਾ, ਕਹਿੰਦਾ ਨੱਕ ਫੀਨਾ ਹੋ ਗਿਆ ਕਾਕੇ ਦਾ।
ਮੈਂ ਇੱਥੋਂ ਘੁੱਟਦੀ ਰਹਿੰਦੀ ਆ ਚੀਜ਼ ਦਾ।
ਫੀਨਾ ਕਾਹਦਾ? ਫੀਨਾ ਕਾਹਦਾ? ਸੋਹਣਾ ਨੱਕ ਮੇਰੇ ਬਾਪ।
ਹਾਂ ਹਰਫ਼ਤਹਿ।
ਤੇ ਹੋਰ ਹੁਣ ਕਹਿਣਾ ਆਂਦਾ ਵਾ ਹੈ। ਹਰਫ਼ਤਹਿ ਦੇ ਕੰਨ ਵੀ ਖੜੇ ਹੋ ਗਏ ਹੁਣ ਦੇਖ। ਹੈਂ? ਅੱਗੇ ਨਾਲ ਲੱਗੇ ਸੀ,
ਆ ਥੱਲੇ।
ਚੀਰ ਵਾਲਾ ਸਿਰ ਵਾਇਆ ਸੀ।
ਕੰਨ ਖੜੇ ਹੋ ਗਏ। ਨਾ ਕਿੰਨਾ ਜ਼ੋਰ ਆ ਤੇ ਪੈਂਟੀ ਪਾਈ ਹੈ। ਹੈਂ? ਪੈਂਟੀ ਪਾਈ ਸੋਹਣੀ ਨੀ।
ਆ ਵੀ ਵਿਖਾਉਣ ਡਿਆ ਤੁਹਾਨੂੰ ਆਹ ਹੱਥ ਤੇ ਬੰਨਿਆ ਜਿਹੜਾ ਮੰਮੀ।
ਲੈ ਗੁਣੇ ਆ ਤੇ ਸੋਹਣਾ ਸੋਹਣਾ ਕੰਮ ਕਰ ਲਿਆ। ਇਹ ਮੋਤੀ ਆ।
ਆਹ ਮੋਤੀ ਜਿਹੜੇ ਇੱਕ ਚਾਂਦੀ ਦੇ, ਮੈਂ ਕਿਹਾ ਉਹ ਠਹਿਰ ਕੇ ਬਣਾ ਕੇ ਨਾ ਫਿਰ ਪਾ ਦਾਂਗੇ ਇਹਨੂੰ। ਜਦੋਂ ਹਨਾ।
ਉਹ ਜੇ ਉਹ ਪੈਣੇ ਨੇ ਨਾ ਛੋਟੇ, ਉਹ ਵੱਡੇ ਹੋਣੇ।
ਕੀ ਗੱਲ ਸੀ?
ਫਿਰ ਬਾਹਾਂ ਨੇ ਛਣ ਛਣ ਕਰਿਆ ਕਰਨਾ ਇਹਨੇ।
ਚੂਚੂ ਤੇ ਨਹੀਂ ਆਇਆ? ਚੂਚੂ ਏਦਾਂ ਹਨੇ ਹਨੇ ਹੁਣੇ ਨਿੱਕੇ ਨਿੱਕੇ ਹੁੰਦੇ ਨਾ, ਏਦਾਂ ਖਿਲਾਰ ਦੇਣਾ ਦੋਵਾਂ ਬਾਹਾਂ ਫੜ ਕੇ ਇਹਨਾਂ ਪਿਸ਼ਾਬ ਕਰ ਲੈਣਾ।
ਹਾਂਜੀ।
ਨਹੀਂ ਨਾ ਕਰਦੇ।
ਏਦਾਂ ਕਰੀਏ।
ਫਤਿਹ, ਨੀਂਦ ਆਉਣ ਡਈ ਹੈ? ਹੈਂ?
ਅੱਖਾਂ ਭਰੀਆਂ ਨੀਂਦ ਨਾਲ ਅਜੇ ਵੀ ਹੈ।
ਕੀ ਗੱਲ ਸੀ?
ਬਿਲਕੁਲ ਬਿਲਕੁਲ।
ਕੀ ਆ?
ਦੁੱਧ ਦੱਧ ਦੇਣਾ ਇਹਨੂੰ।
ਇੰਨੀ ਨੀਂਦ ਆਈ ਹੈ? ਨੀਂਦ ਆਈ ਇੰਨੀ? ਹੂੰ।
ਜਦੋਂ ਰੋਂਦਾ ਫਿਰ ਹੀ ਦੁੱਧ ਮੰਗਦਾ ਜੇ, ਠੀਕ ਹੈ ਕੰਮ।
ਅਜੇ ਨਹੀਂ, ਅਜੇ ਤੇ ਅੱਖਾਂ ਬੰਦ ਕਰਨ ਦੇ।
ਅਜਾਰੇ ਲੱਗਾ, ਅਜਾਰੇ ਲੱਗਾ।
ਇਹ ਦਿਨ ਥੋੜਾ ਹੋਇਆ ਵਾ ਹਨਾ।
ਹਾਏ ਫਤਿਹ।
ਰਾਤੀ ਮੰਮੀ ਹੁਣ ਵੱਤ ਜੇ ਕਰਦਾ, ਉਹ ਕਿਉਂ ਕਰਦਾ?
ਆਂਦੇ ਤੇ ਕੰਨ 'ਚ ਕੁਛ ਕਹੀਏ ਤੇ ਫੇਰ।
ਹੈਂ?
ਸੁਣਦਾ ਲੱਗਦਾ ਇਹਨੂੰ।
ਸੌਂਦਾ ਨਾ।
ਹਾਏ ਫਤਿਹ।
ਹੁਣ ਐ ਚ ਨੀ ਕੀ ਕਰਦਾ ਹੀ ਲੈ। ਉਹ ਫਿਰ ਜਦੋਂ ਹੁਣ ਦੁੱਧ ਮੰਗੂਗਾ ਨਾ, ਉਹ ਫਿਰ ਦਿਆ ਕਰੋ, ਨਿਆਣੇ ਦਾ ਜੀਅ ਵੀ ਕਰਦਾ ਵਾ।
ਏਦਾਂ ਨੀ ਪੀਂਦਾ, ਬਦੋ ਬਦੀ ਧੱਕੇ ਨਾਲ ਨਾ।
ਬਦੋ ਬਦੀ ਨਾ ਦਿਆ ਕਰੋ।
ਬਦੋ ਬਦੀ ਲੋੜ ਹੀ ਨਹੀਂ ਉਹਨੂੰ ਪੈਂਦੀ।
ਹਾਏ ਫਤਿਹ, ਦਾਦੀ ਆਈ ਓ। ਦਾਦੀ। ਆਈ ਨਹੀਂ ਹੱਸਣ ਡਿਆ।
ਲੈ ਹੱਸਣ ਡਿਆ ਈ ਉਹ। ਤੈਨੂੰ ਪਤਾ ਚੰਗੀ ਤਰ੍ਹਾਂ ਹੱਸਣ ਡਿਆ ਵਾ। ਹੈਂ? ਇਹਨੇ ਤੇ ਨਾਂ ਰੱਖਿਆ ਨਾ ਜੇ ਰੋਟੀ ਖਾਣ ਡਿਆ ਸੀ।
ਕਹਿੰਦੇ ਆਹੋ ਆਹੋ, ਉਹਦੇ ਮੁੰਡੇ ਨੇ ਜਿੱਥੇ ਡੱਬੇ ਦੇ ਗਏ, ਉਹਨੇ ਛੋਟੇ ਮੁੰਡੇ ਨੇ ਆਪਣੇ ਮੁੰਡੇ ਦਾ ਨਾਂ ਫਤਿਹ ਰੱਖਿਆ ਵਾ ਨਾ।
ਆਹੋ।
ਲੈ। ਹਾਏ ਫਤਿਹ।
ਅੱਛਾ, ਇਹ ਰੋਟੀ ਖਾਣ ਡਿਆ ਉਹਦਾ ਨਾਂ ਫਤਿਹ, ਨਿੱਕਾ ਜਿਹਾ ਜਿਹੜਾ?
ਆਹੋ, ਉਹਦਾ ਨਾਂ ਫਤਿਹ।
ਅੱਛਾ ਅੱਛਾ, ਠੀਕ ਠੀਕ।
ਹਾਏ ਫਤਿਹ।
ਮੈਂ ਰੱਖਿਆ ਨਹੀਂ ਬੱਚਾ, ਮੈਂ ਨਾ ਮੈਂ ਫਤਿਹ ਕੀ ਕਰਦਾ, ਹੱਸਣ ਲੱਗ ਪਊਗਾ।
ਹੂੰ, ਆਊਗਾ, ਚਲੋ ਚੰਗਾ ਵਿਚਾਰਾ।
ਅਗਲੇ ਮੰਗਲਵਾਰ ਆਊਗਾ।
ਹੂੰ।
ਆਂਦੀ ਮੈਂ ਆਖਿਆ ਤੁਸੀਂ ਜਾਣਾ ਵਾ ਕੀ ਮੁੰਡੇ ਦੇ।
ਹਾਂ ਆਹੋ, ਹਜੇ ਬਹੁਤ ਨਿੱਕੇ ਨਿੱਕੇ ਵਾਲ ਵਾ।
ਉਹ ਅਜੇ ਨਹੀਂ ਹੋਣੀਆਂ ਨਾ।
ਤੇ ਇਹ ਇੱਕ ਵੀਡੀਓ ਨਹੀਂ ਵੇਖਣ ਡਏ ਅਸੀਂ, ਉਹਦੇ ਵਿੱਚ ਵਾਲ ਮੁੰਡਾ ਆਪੇ ਪੁੱਟ ਕੇ ਆਪੇ ਰੋਈ ਜਾਂਦਾ।
ਹਾਂ। ਆਂਦੀ ਆ, ਆਂਦੀ ਆ, ਮੈਂ ਜੁੰਡਿਆ ਕਰਨੀ ਆ ਬਾਊ ਜੀ।
ਰੋਈ ਜਾਂਦੇ।
ਮੈਂ ਕਿਹਾ ਮੇਰੇ ਬਾਊ ਦੇ ਵਾਲ ਨਿੱਕੇ।
ਇਹ ਵੀ ਕਿਸੇ ਵੇਲੇ ਇਦਾਂ ਕਰਦਾ, ਆਪਣੇ ਵਾਲ ਆਪੇ ਪੁੱਟ ਲੈਂਦਾ, ਐਵੇਂ ਰੋਣ ਡਿਆ ਪੈਂਦਾ।
ਏਦਾਂ ਏਦਾਂ ਕਰਦੇ ਵੀਡੀਓ ਵਿੱਚ ਆਉਂਦਾ ਆ, ਵੇਖਿਆ ਇੱਕ ਨਿਆਣਾ
ਤੇ ਇਹ ਵੀ ਖਿੱਚਦਾ ਵਾ।
ਇਹ ਵੀ ਖਿੱਚਦਾ, ਆਪਣੇ ਵਾਲ ਖਿੱਚ ਲੈਂਦਾ।
ਵਾਲ ਪੁੱਟ ਕੇ ਤਾਂ ਆਪੇ ਰੋਈ ਜਾਣਾ, ਆਪੇ ਰੋਈ ਜਾਣਾ।
ਪਰ ਸੁੱਤੇ ਪਏ ਦੇ ਹਰੇ ਪਾਈਦਾ।
ਘੁੰਮ ਘੁੰਮ। ਲੈ ਵੀ ਮੰਮੀ ਲੱਗੇ ਸੁਰਮਾ ਪਾਉਣ ਕਾਕੇ ਨੂੰ। ਇੱਕ ਕਹਿੰਦੇ ਦਾਦੀ ਕਹਿੰਦੀ ਕਿ ਉਹ ਵੱਜ ਨਾ ਜਾਵੇ ਸੁਰਮ ਚੂਜਾ ਕਿਤੇ, ਹਨਾ। ਹੁੰਦਾ ਹੀ ਆ ਕਿ ਕਿਤੇ ਅੱਖ ਉੱਖ ਚ ਨਾ ਵਾਜੇ, ਕਿਉਂਕਿ ਅਸੀਂ ਕਦੇ ਪਾਇਆ ਨਹੀਂਗਾ ਕਿਸੇ ਵੇਲੇ ਦੀ।
ਮੈਂ ਕਿਹਾ ਇਹਨਾਂ ਨੂੰ ਜਦੋਂ ਇਹਨਾਂ ਨੇ ਸਿਰ ਸੁਰ ਨਵਾ ਲੈਣਾ ਨਾ ਇਹਨਾਂ ਦਾ, ਤਿਆਰ ਤੁਰ ਕਰਨਾ, ਮੈਂ ਨਾਲ ਹੀ ਸੁਰਮਾ ਪਾ ਦੇਣਾ, ਇਹਨਾਂ ਦੀਆਂ ਅੱਖਾਂ ਮੋਟੀਆਂ ਹੋ ਜਾਣੀਆਂ।
ਉਹ ਜਿਹੜੀ ਨਾਨੀ ਆਈ ਉਹਨੇ ਪਾਇਆ ਸੀ ਇੱਕ ਵਾਰੀ, ਹੁਣ ਮੰਮੀ ਲੱਗੇ ਪਾਉਣ। ਅਸੀਂ ਤਾਂ ਪਾਉਂਦੇ ਨਹੀਂ ਹੈਗਾ ਇੰਨਾ।
ਸੁਰਮਾ ਤਾਂ ਆਈ ਨਹੀਂ ਨਾਲ।
ਇੱਕ ਹੋਰ ਨੀ ਹੁੰਦਾ ਕੱਜਲ ਜਿਹਾ ਹੱਥ ਨਾਲ ਜਿਹੜਾ ਪਾਈਦਾ, ਉਹ ਪਾ ਲੈਂਦੀ ਕਿਸੇ ਵੇਲੇ।
ਉਹ ਨੀ ਚੰਗਾ।
ਉਹ ਚੁੱਭਦਾ ਨਾ ਹੋਊਗਾ।
ਪਤਾ ਨਹੀਂ ਉਹ ਆਂਦੇ ਆਹ ਓਰੀਜਨਲ ਵਾ।
ਉਹ ਤੇ ਲੱਗਦਾ ਬੜਾ ਵਾ। ਚੁੰਮਾ ਪਾਓ, ਸੋਹਣੇ ਚੁੰਮਾ ਪਾਓ ਏਦਾਂ।
ਇੱਕ ਰਹਿ ਗਈ ਆ ਇੱਕ। ਚੁੱਪ ਚੁੱਪ ਚੁੱਪ। ਨਾ ਨੀ, ਨਾ ਨੀ, ਨਾ ਨੀ, ਚੋਣੀ ਚੋਣੀ।
ਸਗੋਂ ਖੁਸ਼ ਹੁੰਦੇ ਲੋਕੀ ਸੁਣ
ਬਸ ਕੇ ਏਦਾਂ ਪਾ ਲਿਆ, ਏਦਾਂ ਸੋਹਣੀਆਂ ਲੱਗਦੀਆਂ ਅੱਖਾਂ।
ਲੈ।
ਚੱਲ ਕੋਈ ਨੀ, ਚੁੱਪ ਚੁੱਪ ਚੁੱਪ।
ਲੈ ਆ।
ਕਿਸੇ ਨੇ ਨਾ ਮੈਸੇਜ ਕੀਤਾ, ਕਹਿੰਦੇ ਆਈਬ੍ਰੋ ਤੇ ਨਾ ਉਹ ਲਾ ਦਿਆ ਕਰੋ।
ਲਵਾ ਦਾਂ।
ਨਾ, ਮੈਂ ਟਿੱਕਾ ਜਿਹਾ ਲਾ ਦੇ ਮਾੜਾ ਜਿਹਾ ਬਸ ਉਦਾਂ ਹੀ।
ਮਾੜਾ ਜਿਹਾ ਲਾ ਦਿੰਦੇ। ਨਹੀਂ।
ਅਸੀਂ ਚੁੰਮਾ ਵੀ ਪਾ ਲਿਆ, ਅਸੀਂ ਭਰਵੱਟਾ ਹੀ ਬਣਾ ਲਏ। ਵੇਖ,
ਕਿਉਂ ਬੱਲੇ?
ਸੁਰਮਾ ਪਾਉਣ ਨੂੰ ਕਹਿੰਦਾ ਵਾ, ਇਸ ਤਰ੍ਹਾਂ ਫੜ ਕੇ ਪਾ ਲੇ ਬੰਦਾ।
ਉਹ ਕੀ ਬਣ
ਨਹੀਂ ਹਰ ਫਤਿਹ ਲਾ ਲੈਣਾ ਤੂੰ ਤੋਲੀਆ ਮਾਰ ਮਾਰ ਲੱਤਾਂ ਨਾ। ਆਵੇ ਸਮਝ ਆਉਣ ਡਈ ਉਹਦੇ ਆ ਜਿਹੜੀ ਲਾਇਆ ਨਾ ਤੇ ਖਿਡੌਣੇ ਜਾਵੇ ਨੇ, ਉਹਦੇ ਸਮਝ ਤੋਂ ਬਾਹਰ ਵਾ। ਤੇ ਜੀ ਹੁਣ ਚੱਲੇ ਆ ਘਰ, ਮੰਮੀ ਨੂੰ ਛੱਡਣ ਜਾਣਾ ਸੀ ਤੇ ਮੈਂ ਕਿਹਾ ਰਸਤੇ ਵਿੱਚੋਂ ਚਲੋ ਹਰਫਤਿਹ ਦੀ ਮੈਡੀਸਨ ਲੈਣੀ ਸੀ, ਉਹ ਵੀ ਲੈ ਆਉਂਦੇ ਹਾਂ। ਤੇ ਗੱਡੀ ਆਪਣੀ ਥੋੜ੍ਹੀ ਜਿਹੀ ਖਰਾਬ ਹੋ ਗਈ, ਜਦੋਂ ਚਾਲੂ ਕਰੀ ਦੀ ਤਾਂ ਨਾ ਆਵਾਜ਼ ਬੜੀ ਕਰਦੀ ਹੈ। ਲੈ ਵੀ ਆਪਣੀ ਗੱਡੀ ਲਾਤੀ ਆਪਾਂ ਇੱਥੇ, ਇਹਦਾ ਕੰਪਰੈਸ਼ਰ ਜਿਹਾ ਪਾੜ ਗਿਆ ਵਾ, ਮਤਲਬ ਹੀਟ ਹੋ ਜਾਂਦੀ ਹੈ ਹੁਣ, ਕਿਉਂਕਿ ਪੱਖਾ ਨਹੀਂ ਚੱਲਣ ਡਿਆ। ਪੱਖਾ ਨਾ ਚੱਲਣ ਕਰਕੇ ਗੱਡੀ ਹੀਟ ਹੋ ਜਾਣੀ ਹੈ। ਆਹ ਲੈਂਦੀ ਆ ਗੁਆਂਢੀਆਂ ਦੀ, ਇਹ ਇੰਡੀਕਾ ਗੱਡੀ ਹੈ। ਉਹ ਪ੍ਰਧਾਨ ਵੀ ਜਾਊਗਾ ਨਾਲ, ਮੰਮੀ ਬਹਿ ਗਏ ਨਾ, ਮੰਮੀ ਨੂੰ ਛੱਡ ਆਈਏ ਨਾਲੇ। ਸ਼ੀਸ਼ਾ ਮੈਂ ਪਰਲਾ ਖੋਲ ਲਾ ਹੁਣ, ਘੁਮਾ ਲਾ ਉਧਰ, ਘੁਮਾ ਲਾ ਏਦਾਂ ਥੱਲੇ ਥੱਲੇ ਆ, ਇੱਥੇ ਲੱਗਣਾ ਘੁਮਾਉਣ ਵਾਲਾ, ਐਵੇਂ ਘੁਮਾਉਣ ਵਾਲਾ ਲੱਗਾ ਨਾ ਇੱਥੇ ਇੱਧਰਲੀ ਸਾਈਡ, ਇੱਥੇ ਨੀ ਲੱਗਾ ਤੇ ਪੈਰ ਲੱਗ
ਕਿਹਦੀ? ਉਹ ਵਿਚਾਰੇ ਦੀ ਲਾ ਦਾਂਗੇ।
ਹਾਂ।
ਆਹ ਉਧਰ ਉਹਨੂੰ ਘੁਮਾਣ ਉਹ ਇੱਥੇ। ਕੀ ਹਾਲ ਜੀ?
ਹਾਂਜੀ, ਗਾਣਾ ਸ਼ਾਣਾ ਲਾ ਲਈਏ ਇਹ 'ਚ।
ਬੇਸ ਬੜੀ ਤਕੜੀ ਵੇਚੀ ਤੇ।
ਅੱਛਾ, ਬੇਸ ਰੱਖੀ ਇਹ 'ਚ?
ਹਾਂ।
ਹਾਂ, ਇਹ ਰਹਿਣ ਦੇ ਭਾਈ। ਓ ਹੋ ਹੋ ਹੋ। ਮੈਂ ਵੀ ਮੰਮੀ ਹੁਣਾਂ ਲਾਤਾ ਪਿੰਡ ਤੇ ਹੁਣ ਜਾਣਾ ਹਸਪੀਟਲ ਹਰਫ਼ਤਹਿ ਦੀ ਦਵਾਈ ਲੈਣ ਵਾਸਤੇ, ਕਿਉਂਕਿ ਉਹ ਰਾਤ ਦਾ ਥੋੜ੍ਹਾ ਜਿਹਾ ਮਤਲਬ ਪਤਾ ਕੀ ਉਹ ਉਲਟੀਆਂ ਜਿਹੀਆਂ ਕਰੀ ਜਾਣ ਡਿਆ ਵਾ ਤੇ ਥੋੜ੍ਹੀ ਜਿਹੀ ਸਿਹਤ ਜਿਹੀ ਉਹਦੀ ਥੋੜ੍ਹੀ ਖਰਾਬ ਆ।
ਮਗਰ ਹਵਾ।
ਵੱਤ ਜੇ ਲੈਂਦਾ ਵਾ ਤੇ ਉਹ ਦੁੱਧ ਪੀ ਕੇ ਨਾ ਵੱਤ ਜੇ ਲੈਂਦਾ ਵਾ, ਤੇ ਮੈਂ ਕਿਹਾ ਚੱਲ ਦਿਖਾ ਲੈਣਾ ਡਾਕਟਰ ਸਾਹਿਬ ਨੂੰ। ਟਾਈਮ ਹੋ ਗਿਆ ਕੁਛ 6 ਵਜੇ ਦਾ, ਮਿਲਦੇ ਫਿਰ ਜਾ ਕੇ ਤੁਹਾਨੂੰ। ਆਹ ਵੀ ਸ਼ੀਸ਼ਾ ਵੀਰ ਨੇ ਲਾ ਕੇ ਹੇਠਾਂ ਰੱਖਿਆ, ਪਤਾ ਨਹੀਂ ਕੀ ਗੱਲ, ਇਹ ਕੀ ਗੱਲ?
ਨਹੀਂ, ਰਾਜ ਆ ਕੋਈ।
ਇਹ ਵੀਰ ਕਹਿੰਦਾ ਇਹ ਗੱਡੀ ਨਾ ਮੇਰੇ ਹੱਥ ਲੱਗੀ ਆ ਬਸ, ਹੋਰ ਕਿਹਨੂੰ ਚਲਾ ਨਹੀਂ ਸਕਦਾ। ਹੌਲੀ ਜਾਂਦੀ ਆ। ਆਪਾਂ ਪਹੁੰਚੇ ਗੰਡਾਸਾ ਚੌਂਕ, ਲਾਪੂ ਚੌਂਕ ਪਹੁੰਚ ਗਏ ਆਪਾਂ। ਆਪਾਂ ਪਹੁੰਚ ਗਏ ਰਵਿੰਦਰ ਹਸਪੀਟਲ। ਹਾਂਜੀ, ਕਿਹਦਾ
ਆਹ ਵੇਖੋ, ਪਰਸ ਜਾਂ ਸਮਾਨ ਕੋਈ?
ਬੈਗ ਵਾ?
ਰਹਿਣ ਦੋ ਫਿਰ, ਸ਼ੀਸ਼ੇ ਖੁੱਲੇ ਖੁੱਲੇ ਰਹਿਣ ਦੋ ਸ਼ੀਸ਼ੇ।
ਮਾੜਾ ਲੱਲੀ ਦਾਈ, ਦਾਈ ਲੱਲੀ ਪੁੱਤ ਨੇ। ਲਓ ਜੀ, ਚੱਲ ਪਏ ਆਪਾਂ, ਮੈਡੀਸਨ ਵਗੈਰਾ ਲੈ ਲਈ ਹੈ। ਮੇਰੇ ਹੱਥ ਤੇ ਲਵਾ ਲਈ ਸੱਟ, ਸੱਟ ਨਹੀਂ ਇਹ ਭਾਫ ਵਾਲੀ ਆ। ਸਬਜ਼ੀ ਬਣਾਉਣ ਡਈ, ਹੱਥ ਸੜ ਗਿਆ। ਕੋਲਗੇਟ ਲਾ ਦੀ ਮੈਂ ਕਿਹਾ ਉੱਤੇ, ਸਵੇਰ ਨੂੰ ਆਰਾਮ ਆ ਜਾਣਾ। ਹੈਂ? ਚਲੋ ਕੋਈ ਨਹੀਂ, ਬਹੁਤ ਵਧੀਆ। ਫਤਿਹ, ਮੰਮੀ ਨੇ ਹੱਥ ਛਡਾ ਲਿਆ ਈ। ਹੈਂ ਫਤਿਹ, ਮੰਮੀ ਨੇ ਹੱਥ ਛਡਾ ਲਿਆ ਹੱਥ। ਆਂਦਾ ਕੋਈ ਚੱਕਰ ਹੀ ਨਹੀਂ ਤੇ ਉਹ ਕਹਿੰਦਾ ਚੱਕਰ ਹੀ ਕੋਈ ਨਹੀਂ।